ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬੀਓ, ਕਿਸੇ ਬੰਦੇ ਦੀ ਬਿਨਾਂ ਸੋਚੇ ਸਮਝੇ ਕਿਰਦਾਰ ਕੁਸ਼ੀ ਨਾ ਕਰਿਆ ਕਰੋ, ਬਹੁਤ ਮਾੜੀ ਗੱਲ ਹੈ ਤੁਹਾਡੀ। ਪਹਿਲਾਂ ਤੁਸੀਂ ਕਈ ਬੰਦੇ ਇਦਾਂ ਹੀ ਗਵਾ ਲਏ ਆ ਤੇ ਫੇਰ ਵੀ ਕੁਝ ਬੰਦੇ ਇਦਾਂ ਦੇ ਆ ਵਿਚਾਰੇ, ਉਹ ਬੇਇੱਜ਼ਤੀ ਕਰਾ ਕੇ ਹਜੇ ਤੱਕ ਸੇਵਾ ਕਰ ਰਹੇ ਆ। ਕੁਝ ਕੁ ਬੰਦਿਆਂ ਦੀ ਵਜ੍ਹਾ ਨਾਲ ਇੰਨਾ ਸੇਵਾ ਸਾਰੀ ਖੂਹ 'ਚ ਪਾ ਦਿੰਦੇ ਉਹਨਾਂ ਦੀ ਕੀਤੀ ਕਰਾਈ। ਜਿਵੇਂ ਗੋਲਡੀ ਪੀਪੀ ਦਾ ਦੇਖ ਲਓ, ਉਹ ਵਿਚਾਰਾ ਫੇਰ ਵੀ ਹੜ੍ਹਾਂ ਦੇ ਵਿੱਚ ਕੰਮ ਕਰ ਰਿਹਾ ਤੇ ਕਿੰਨਾ ਉਹਨੂੰ ਬਦਨਾਮ ਕੀਤਾ ਗਿਆ। ਤੇ ਅਨਮੋਲ ਕਵਾਤਰਾ ਵਿਚਾਰਾ ਕਿੰਨੀ ਉਹ ਸੇਵਾ ਕਰਦਾ, ਸਾਰਾ ਕੁਝ ਟਰਾਂਸਪੇਰੈਂਟ ਤਰੀਕੇ ਨਾਲ ਉਹ ਚੱਲਦਾ, ਬਿਲਕੁਲ ਕੋਈ ਵੀ ਕੈਸ਼ ਨਹੀਂ ਫੜਦਾ, ਡੋਨਰ ਤੋਂ ਡਾਇਰੈਕਟ ਲੋੜਵੰਦ ਨੂੰ ਮੇਲ ਕਰਾ ਦਿੰਦਾ, ਸਿਰਫ ਉਹਦਾ ਇੰਨਾ ਹੀ ਕੰਮ ਆ। ਤੇ ਤੁਸੀਂ ਮਾੜੀ ਜਿਹੀ ਗੱਲ ਤੇ ਬਦਨਾਮ ਕਰ ਦਿੰਦੇ ਹੋ, ਇਹ ਬਹੁਤ ਮਾੜੀ ਗੱਲ ਆ। ਹੁਣ ਜਿਵੇਂ ਆਪਣਾ ਵੀਰ ਗਿਆ ਬਿੱਲਾ ਘੁੰਮਣ, ਸਿੱਧੂ ਦੇ ਪਿੰਡ ਦੇ ਨੇੜੇ ਪਿੰਡ ਆ ਉਹਦਾ, ਤੇ ਸਿੱਧੂ ਦੀ ਵੀ ਉਹ ਠੋਕ ਕੇ ਗੱਲ ਕਰਦਾ ਰਿਹਾ। ਹਾਲਾਂਕਿ ਦੇਖ ਲਓ, ਕੋਈ ਬੰਦਾ ਉਸ ਸਮੇਂ ਇੰਨੀਆਂ ਧਮਕੀਆਂ ਆਉਂਦੀਆਂ ਸੀ ਤੇ ਕੋਈ ਸਿੱਧੂ ਦੇ ਸੋਸ਼ਲ ਮੀਡੀਆ ਤੇ ਆ ਕੇ ਨਹੀਂ ਗੱਲ ਕਰਦਾ ਸੀ, ਜਿਹੜਾ ਮਾੜਾ ਮੋਟਾ ਫੇਮਸ ਸੀ, ਕਿਉਂਕਿ ਬਿੱਲਾ ਵੀ ਕਾਫੀ ਸਿੱਧੂ ਦੇ ਕੋਲ ਆਉਣ ਜਾਣ ਕਰਕੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਹਦਾ ਚਿਹਰਾ ਜਾਣਿਆ ਪਛਾਣਿਆ ਸੀ। ਤੇ ਪਰ ਉਹਨੇ ਠੋਕ ਕੇ ਪਰਿਵਾਰ ਨਾਲ ਵੀ ਖੜਿਆ ਤੇ ਸਿੱਧੂ ਦੀ ਵੀ ਗੱਲ ਠੋਕ ਕੇ ਕਰਦਾ ਰਿਹਾ। ਤੇ ਹੁਣ ਉਹ ਵਿਚਾਰਾ ਦੇਖ ਲਓ, ਕਿੱਥੇ ਬਠਿੰਡਾ ਏਰੀਆ, ਮਾਨਸਾ ਤੇ ਕਿੱਥੇ ਗੁਰਦਾਸਪੁਰ, ਪੰਜਾਬ ਦੇ ਦੂਸਰੀ ਸਾਈਡ ਤੋਂ ਉੱਠ ਕੇ ਦੂਸਰੀ ਸਾਈਡ ਆ, 200-250 ਕਿਲੋਮੀਟਰ ਹੋਣਾ। ਤੇ ਦੇਖ ਲਓ, ਉੱਥੇ ਜਾ ਕੇ ਵਿਚਾਰੇ ਨੇ ਸੇਵਾ ਕੀਤੀ ਤੇ ਕੁਝ ਬੰਦਿਆਂ ਦੀ ਵਜ੍ਹਾ ਨਾਲ ਦੇਖ ਲਓ ਉਹਦੇ ਕਿੱਡੀ ਕਿਰਦਾਰ ਕੁਸ਼ੀ ਕਰ ਰਹੇ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਿਨਾਂ ਵਜ੍ਹਾ ਬਦਨਾਮ ਕਰ ਰਹੇ ਆ। ਉਹਦਾ ਕਾਰਨ ਇਹ ਹੈ ਕਿ ਜੋ ਉੱਥੇ ਪੈਸਾ ਲੋਕ ਦਿੰਦੇ ਸੀ ਤੇ ਉਹ ਜੋ ਪਿੰਡ ਵਾਲੇ ਘੜੰਮ ਚੌਧਰੀ ਸੀ, ਉਹਨਾਂ ਸੋਚਿਆ ਵੀ ਸਾਰਾ ਤਾਂ ਇਹ ਇਹਦੇ ਹੱਥ ਆ ਰਿਹਾ, ਸਾਡੇ ਹੱਥ ਕੁਝ ਨਹੀਂ ਲੱਗਣਾ। ਉਹਨਾਂ ਨੇ ਐਸੀ ਪਲਾਨਿੰਗ ਬਣਾਈ ਤੇ ਉਹਨੂੰ ਵਿਚਾਰੇ ਨੂੰ ਬਦਨਾਮ ਕਰਕੇ ਤੋਰਤਾ। ਤੇ ਜਾਣੀ ਉਹ ਗਿਆ ਤਾਂ ਵਿਚਾਰਾ ਸੇਵਾ ਕਰਨ, ਤੇ ਦੇਖ ਲਓ, ਸੇਵਾ ਦੀ ਬਜਾਏ, ਉਹਨੂੰ ਚੰਗਾ ਕਹਿਣ ਦੀ ਬਜਾਏ ਉਹਦੇ ਖਿਲਾਫ ਕਿੰਨੀਆਂ ਵੀਡੀਓ ਪਾਉਣ ਲੱਗ ਗਏ ਲੋਕ ਵੀ ਇਹ ਪੈਸੇ ਇਕੱਠੇ ਕਰਨ ਆਇਆ ਜੀ, ਇਹ 10 ਲੱਖ ਖਾ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ। ਗੱਲ ਕੁਝ ਵੀ ਨਹੀਂ ਵਿੱਚ। ਉਹਨਾਂ ਨੂੰ ਇਹ ਬਿਮਾਰੀ ਸੀ ਕਿ ਇਹ ਜੇ ਬਿੱਲਾ ਇੱਥੇ ਰਹੂਗਾ, ਸਾਰਾ ਕ੍ਰੈਡਿਟ ਵੀ ਇਹ ਲਊਗਾ ਤੇ ਸਾਡੇ ਹੱਥ ਪੱਲੇ ਵੀ ਕੁਝ ਨਹੀਂ ਆਉਣਾ। ਤੇ ਉਹ ਵਿਚਾਰਾ ਦੇਖ ਲਓ, 200 ਕਿਲੋਮੀਟਰ, 250 ਜਾ ਕੇ ਆਪਦੇ ਸੰਦ ਤੋੜ ਭੰਨਦਾ ਫਿਰਿਆ ਉੱਥੇ ਵੀ ਲੋਕਾਂ ਦੀ ਸੇਵਾ ਹੋ ਜੇ। ਤੇ ਹੁਣ ਇਹ ਕੁਛ ਕੁ ਬੰਦਿਆਂ ਦੀ ਵਜ੍ਹਾ ਨਾਲ ਦੇਖ ਲਓ ਕਿੰਨਾ ਜ਼ਿਆਦਾ।